आतंकवादी घटना होती है, ब्लास्ट हुआ है, दिल्ली देश की राजधानी वहां पे हुआ है, उसकी प्रॉपर थॉरो इन्वेस्टिगेशन जो है वो होनी चाहिए और उसके लिए पंजाब सरकार, पंजाब पुलिस हर तरह की सेंट्रल एजेंसी के साथ सहयोग करने के लिए तैयार है। और मैं चाहूंगा कि ये इस बार तो हो गया, लेकिन केंद्र सरकार को, मोदी गवर्नमेंट को इसके लिए विशेष कार्य करना चाहिए ताकि आगे से ऐसी कोई दुर्घटना ना हो। अगर फरीदाबाद में क्विंटलों विस्फोटक पाया जाएगा तो that means कहीं ना कहीं इंटेलिजेंस फेलियर तो रहा है कि इतना विस्फोटक सामान दिल्ली के पास कैसे पहुंच गया। देखिए, वही तो मैं कह रहा हूं ना जी कि देखिए, इन्वेस्टिगेशन में ना आप इन्वॉल्व है ना मैं इन्वॉल्व हूं। हम तो सिर्फ और सिर्फ भारत सरकार को, उनकी एजेंसीज को हम तो अपील ही कर सकते हैं एक नागरिक होने के नाते कि आप इस पे और सतर्कता से और 360 डिग्रीज इसके ऊपर जो है कार्रवाई और जांच करें ताकि ऐसा दर्दनाक हादसा मुड़ के दोबारा देश की धरती पे ना हो सके।
सर, फिरोजपुर में कल जो घटना, वहाँ पे नेता को गोली मार दी गई, कत्ल कर दिया गया है, उसे लेकर क्या कहना चाहेंगे?
देखिए, पंजाब सरकार और पंजाब पुलिस इस मामले में या कोई भी ऐसा लॉ एंड ऑर्डर का इशू तो उसके लिए बड़ी सीरियस है और उसके लिए जो जो भी सख्त सख्त कदम वो उठाए गए हैं और उठाए जाते रहेंगे। मैं एश्योर करना चाहता हूं कि किसी को भी अगर कोई ऐसी बात होती है, किसी को डरने घबराने की जरूरत नहीं, पुलिस को इन्फॉर्म किया जाए। अगर किसी को कोई थ्रेट भी आती है, पंजाब पुलिस उस पे ऊपर बड़ी सख्तता से ऊपर काम करे। ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਗੈਂਗਸਟਰ ਕਿਹਦੀ ਪੈਦਾਇਸ਼ ਹੈ? ਉਹ ਅੱਜ ਤਾਂ ਪੈਦਾ ਨਹੀਂ ਹੋ ਗਏ। ਉਹ ਲੰਬਾ ਸਮਾਂ ਕਾਂਗਰਸ ਤੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ। ਅਸੀਂ ਤਾਂ ਪੰਜਾਬ ਤਾਂ ਉਹਦੇ ਅੱਜ ਕੰਡੇ ਚੁਗ ਰਿਹਾ ਹੈ। ਹੁਣ ਆ ਜਿਹੜੀ ਤਰਨਤਾਰਨ ਦੀ ਵੀ ਇਲੈਕਸ਼ਨ ਹੋ ਕੇ ਹਟੀ ਹੈ, ਤੁਸੀਂ ਇਹ ਦੇਖੋ ਕਿ ਇੰਨਾ ਸ਼ਰਮਨਾਕ ਵਰਤਾਰਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਔਰ ਅਕਾਲੀ ਦਲ ਦਾ ਕਿ ਉਹਨਾਂ ਨੂੰ ਆਪਦਾ ਕੋਈ ਵਰਕਰ ਤਾਂ ਨਹੀਂ ਮਿਲਿਆ, ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬੱਧੀ ਉਹ ਗੈਂਗਸਟਰ ਸੀ ਜਿਹੜਾ ਉਹ ਲੋਕਾਂ ਨੂੰ, ਸਰਪੰਚਾਂ ਨੂੰ, ਐਮਸੀਆਂ ਨੂੰ, ਮੋਤਬਰ ਵਿਅਕਤੀਆਂ ਨੂੰ, ਤਰਨਤਾਰਨ ਹਲਕੇ ਦਿਆਂ ਨੂੰ ਉਹ ਡਰਾਉਂਦਾ ਰਿਹਾ, ਧਮਕਾਉਂਦਾ ਰਿਹਾ, ਧਮਕੀਆਂ ਦਿੰਦਾ ਰਿਹਾ ਜਾਨੋਂ ਮਾਰਨ ਦੀਆਂ। ਤੇ ਇਹ ਗੱਲ ਹੈ ਜਿਹੜੀ ਇਹ ਬਿਯੋਂਡ ਡਾਊਟ ਪ੍ਰੂਵ ਹੋ ਚੁੱਕੀ ਕਿ ਉਹਨਾਂ ਦਾ ਜਿਹੜਾ IT cell ਦਾ ਜੋ ਇੰਚਾਰਜ ਸੀ ਨਛੱਤਰ ਗਿੱਲ, ਉਹ ਆਪ ਜਾ ਕੇ ਲੋਕਾਂ ਦੇ ਨਾਲ ਆਪਦੇ ਫੋਨ ਤੋਂ ਉਹ ਗੈਂਗਸਟਰ ਬਾਠ ਜਿਹੜਾ ਬਾਹਰ ਬੈਠਾ ਹੈ, ਉਹਦੇ ਨਾਲ ਗੱਲ ਕਰਾਉਂਦਾ ਸੀ ਤੇ ਡਰਾਇਆ ਧਮਕਾਇਆ ਜਾਂਦਾ ਸੀ। ਕਿ ਤੇ ਸੁਖਬੀਰ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹਨਾਂ ਕੋਲ, ਅਕਾਲੀ ਦਲ ਕੋਲ ਕੀ ਕੋਈ ਵਰਕਰ ਨਹੀਂ ਬਚਿਆ? ਗੈਂਗਸਟਰ ਪਹਿਲਾਂ ਤਾਂ ਪਿਛਲੇ 10 ਸਾਲ ਦੇ ਰਾਜ ਭਾਗ ਦੇ ਵਿੱਚ ਉਹਨਾਂ ਨੇ ਗੈਂਗਸਟਰਿਜ਼ਮ ਪੈਦਾ ਕੀਤਾ, ਗੁੰਡਾ ਤੰਤਰ ਪੈਦਾ ਕੀਤਾ ਉਹਨਾਂ ਤੋਂ ਗਲਤ ਕੰਮ ਕਰਾਉਣ ਦੇ ਲਈ, ਤੇ ਹੁਣ ਉਸ ਤੋਂ ਵੀ ਦੋ ਕਦਮ ਅੱਗੇ ਵੱਧ ਕੇ ਆਪਦੇ ਕੈਂਡੀਡੇਟ ਵਜੋਂ ਅਕਾਲੀ ਦਲ ਨੇ ਔਰ ਸੁਖਬੀਰ ਬਾਦਲ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ। ਅਕਾਲੀ ਦਲ ਦਾ ਕੰਪਲੀਟ ਗੁੰਡਾਕਰਨ ਹੈ ਜਿਹੜਾ, ਉਹ ਸੁਖਬੀਰ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਕਰ ਦਿੱਤਾ ਤੇ ਇਹ ਇੰਨਾ ਨਿੰਦਣਯੋਗ ਤੇ ਇੰਨਾ ਭਿਆਨਕ ਪਾਸੇ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਤੋਰ ਦਿੱਤਾ ਕਿ ਜਿੱਥੇ ਇੱਕ ਪਾਸੇ ਹੱਥ ਜੋੜ ਕੇ ਪਿਆਰ ਨਾਲ ਤੇ ਕੰਮ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਆ, ਇਹ ਡਰਾ ਧਮਕਾ ਕੇ ਲੋਕਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਇਹ ਵੋਟਾਂ ਮੰਗਦੇ ਨੇ। ਸਾਬਤ ਕੀ ਕਰਨਾ ਚਾਹੁੰਦੇ ਨੇ ਇਹ? ਇਹ ਤੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਅਕਾਲੀ ਦਲ ਜੜੋਂ ਖਤਮ ਹੋ ਚੁੱਕਿਆ, ਸਿਰਫ ਔਰ ਸਿਰਫ ਆਪਦੀ ਸਿਆਸੀ ਹੋਂਦ ਬਚਾ ਕੇ ਰੱਖਣਾ ਚਾਹੁੰਦੇ ਨੇ। ਉਹ ਗੈਂਗਸਟਰਾਂ ਨੂੰ, ਗੁੰਡਿਆਂ ਬਦਮਾਸ਼ਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦੇ ਕੇ, ਤਾਂ ਕਿ ਉਹਨਾਂ ਤੋਂ ਡਰਾ ਧਮਕਾ ਕੇ ਉਹਨਾਂ ਤੋਂ ਉਹਨਾਂ ਦੇ ਜ਼ਰੀਏ ਵੋਟਾਂ ਲਈਆਂ ਜਾ ਸਕਣ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਸੁਖਬੀਰ ਬਾਦਲ ਨੂੰ ਕਿ ਜੋ ਪਹਿਲਾਂ ਵੀ ਪਰਚੇ ਦਰਜ ਹੋਏ ਨੇ, ਜੋ ਧਮਕੀਆਂ ਮਿਲੀਆਂ ਸੀਗੀਆਂ ਉਹਨਾਂ ਦੇ, ਜੋ ਕੰਚਨਪ੍ਰੀਤ ਦੇ ਉੱਪਰ ਔਰ ਬਾਕੀ ਜਣਿਆਂ ਦੇ ਉੱਪਰ ਜੋ ਪਰਚੇ ਦਰਜ ਹੋਏ ਨੇ, ਡਿਟੇਲ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਹੋਊਗੀ। ਬਲਕਿ ਮੈਂ ਤਾਂ ਆਮ ਆਦਮੀ ਪਾਰਟੀ ਦਾ ਇੱਕ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਔਰ ਸਮੁੱਚੇ ਪੰਜਾਬ ਨੂੰ ਮੈਂ ਕਹੂੰਗਾ ਕਿ ਇਸ ਗੱਲ ਦੇ ਵਿੱਚ ਅੱਜ ਗਹਿਨ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਗੈਂਗਸਟਰਾਂ ਦੇ ਨਾਲ, ਇਹਨਾਂ ਗੁੰਡਾ ਅਨਸਰਾਂ ਦੇ ਨਾਲ ਕੀ ਸੰਬੰਧ ਨੇ। ਡਿਟੇਲਡ ਜਾਂਚ ਹੋਣੀ ਚਾਹੀਦੀ ਹੈ, ਸਿੱਟ ਬਣਨੀ ਚਾਹੀਦੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਦੇ ਵਿੱਚ ਕਿ ਇਹੋ ਜਿਹੇ ਗੁੰਡਾ ਅਨਸਰ ਨੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਹੋਣ ਦੀ ਬਜਾਏ ਉਹ ਇਲੈਕਸ਼ਨਾਂ ਦੇ ਫੀਲਡ ਦੇ ਵਿੱਚ ਹੋਣ ਤੇ ਡਰਾ ਧਮਕਾ ਕੇ ਲੋਕਾਂ ਤੋਂ ਵੋਟਾਂ ਲੈਣ। ਸਪਸ਼ਟ ਕਰ ਦੇਣਾ ਚਾਹੁੰਦਾ ਇੱਕ ਵਾਰੀ ਫੇਰ ਤੋਂ ਕਿ ਸੁਖਬੀਰ ਬਾਦਲ ਦੇ ਗੈਂਗਸਟਰਾਂ ਦੇ ਨਾਲ ਤਾਲੁਕਾਤ ਨੇ ਜਿਹੜੇ, ਗਹਿਰੇ ਰਿਸ਼ਤੇ ਨੇ ਜਿਹੜੇ, ਘਿਓ ਖਿਚੜੀ ਅੱਜ ਹੋਏ ਪਏ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਕਰਵਾਵਾਂਗੇ। ਤੇ ਚਾਹੇ ਕੋਈ ਜਿੰਨਾ ਮਰਜ਼ੀ ਵੱਡਾ ਹੋਵੇ, ਛੋਟਾ ਹੋਵੇ, ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੇ ਲਈ ਇੰਨਾ ਕੁ ਵੀ ਜ਼ਿੰਮੇਵਾਰ ਹੋਊਗਾ, ਚਾਹੇ ਉਹ ਖੁਦ ਸੁਖਬੀਰ ਸਿੰਘ ਬਾਦਲ ਹੀ ਕਿਉਂ ਨਾ ਹੋਵੇ, ਉਹਨਾਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਮਾਨ ਸਰਕਾਰ ਵੱਲੋਂ ਦਿੱਤੀ ਜਾਊਗੀ।